ਸਾਲਿਓ, ਹਾਂ। ਉਹ ਬੰਗਲਾ ਡੁੱਬ ਚੱਲਿਆ, ਡੁੱਬ ਚੱਲਿਆ, ਡੁੱਬ ਚੱਲਿਆ। ਸਾਰਾ ਜੋੜ ਟੁੱਟ ਕੇ ਦਿੱਤਾ, ਸਾਰਾ ਬੰਨ੍ਹ ਟੁੱਟ ਕੇ ਦਿੱਤਾ, ਪਾਣੀ ਆਇਆ।
ਹੁਸ਼ਿਆਰਪੁਰ ਦੇ ਛਾਉਣੀ ਕਲਾਂ ਬੰਗਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਆ, ਜਿੱਥੇ ਵੀਡੀਓ ਦਾ ਹਾਲੇ ਤੱਕ ਜਾਣਕਾਰੀ ਨਹੀਂ ਪ੍ਰਾਪਤ ਹੋਈ, ਪਰ Jan Punjabi news ਦੇ ਟੀਮ ਨੇ ਜਿਹੜਾ ਫੋਨ ਕਰਕੇ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਜਿਹੜੀ ਵੀਡੀਓ ਆ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ। ਛਾਉਣੀ ਕਲਾਂ ਬੰਗਲਾ ਹੁਸ਼ਿਆਰਪੁਰ ਤੋਂ ਵੀਡੀਓ ਵਾਇਰਲ ਹੁੰਦੇ ਹੀ ਪਿੰਡ ਦੇ ਵਿੱਚ ਪਾਣੀ ਜਿਹੜਾ ਆ ਵੜਨ ਦੀ ਜਿਹੜੀ ਸੰਭਾਵਨਾ ਹੋ ਚੁੱਕੀ ਆ, ਜੋ ਪੂਰਾ ਪਿੰਡ ਦਾ ਜਿਹੜਾ ਖੇਤ ਜਿਹੜੇ ਆ ਖਿਸਕਦੇ ਹੋਏ ਨਜ਼ਰ ਆਇਆ, ਜਿੱਥੇ ਫਸਲਾਂ ਨੂੰ ਜਿਹੜਾ ਕਾਫੀ ਨੁਕਸਾਨ ਜਿਹੜਾ ਹੋ ਚੁੱਕਿਆ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਛਾਉਣੀ ਕਲਾਂ ਬੰਗਲਾ ਤੋਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਿਓ। ਜੇਕਰ ਤੁਹਾਡੇ ਵੀ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਆ ਤਾਂ ਉਹ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦਾ। ਸਾਡਾ ਸੰਪਰਕ ਨੰਬਰ 9814057313 ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਛਾਉਣੀ ਕਲਾਂ ਬੰਗਲਾ ਤੋਂ, ਜਿੱਥੇ ਧਰਤੀ ਖਿਸਕਦੀ ਹੋਈ ਨਜ਼ਰ ਆਈ ਆ। ਪਿੰਡ ਵਾਸੀਆਂ ਦਾ ਕਹਿਣਾ ਕਿ ਪੰਚਾਇਤ ਤੇ ਸਰਕਾਰਾਂ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜੋ ਲਗਾਤਾਰ ਜਿਹੜਾ ਆ ਪਿੰਡ ਦੇ ਵਿੱਚ ਖੌਫਨਾਕ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।